ਵਾਹਿਗੁਰੂ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਭੈਣ ਭਾਈ ਆਪਣੇ ਨਾਲ ਜੁੜੇ ਹੋਏ ਨੇ ਜੀ, ਸਾਰਿਆਂ ਦਾ ਧੰਨਵਾਦ ਜੀ। ਹੋਰ ਜਿਹੜੇ ਪਹਿਲੀ ਵਾਰੀ ਆਪਣੇ ਚੈਨਲ ਤੇ ਆਏ ਨੇ, ਉਹ ਵੀ ਆਪਣੀ ਜੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਟਮਾਟਰਾਂ ਦੀ ਚਟਣੀ ਜੀ। ਉਹਦੇ ਲਈ ਆਪਾਂ ਨੇ ਲਏ ਨੇ ਟਮਾਟਰ ਤੇ ਆਪਾਂ ਨੇ ਪਿਆਜ਼ ਕੱਟੇ ਨੇ, ਅਦਰਕ ਲਿਆ, ਲਸਣ ਲਏ ਆ ਜੀ, ਤੇ ਇੱਧਰ ਆਪਾਂ ਲਈਆਂ ਨੇ ਮਿਰਚਾਂ, ਤੇ ਆਪਾਂ ਸੁੱਕੀਆਂ ਮਿਰਚਾਂ ਵੀ ਲੈ ਸਕਦੇ ਹਾਂ ਜੀ। ਇਹ ਚਟਣੀ ਨੂੰ ਆਪਾਂ ਜੀ ਰੋਟੀ ਨਾਲ ਵੀ ਖਾ ਸਕਦੇ ਹਾਂ ਤੇ ਬ੍ਰੈਡ ਨਾਲ ਵੀ ਖਾ ਸਕਦੇ ਹਾਂ। ਆਪਾਂ ਜੀ ਟਮਾਟਰਾਂ ਨੂੰ ਪਹਿਲਾਂ ਸਟੀਮ ਕਰਾਂਗੇ। ਉਹਦੇ ਲਈ ਆਪਾਂ ਪਾਣੀ ਗਰਮ ਰੱਖਿਆ ਤੇ ਆਪਾਂ ਇਹ ਜਾਲੀ ਵਾਲੀ ਪਰਾਤ ਦੇ ਵਿੱਚ ਉੱਪਰ ਰੱਖ ਕੇ ਜੀ ਇਹਨਾਂ ਨੂੰ ਸਟੀਮ ਕਰਾਂਗੇ। ਹਾਂਜੀ, ਉੱਪਰੋਂ ਆਪਾਂ ਇਹਨਾਂ ਨੂੰ ਢੱਕ ਦਾਂਗੇ। ਹਾਂਜੀ, ਇਸ ਤਰ੍ਹਾਂ ਆਪਾਂ ਟਮਾਟਰਾਂ ਨੂੰ ਸਟੀਮ ਕਰ ਲਾਂਗੇ। ਹਾਂਜੀ, ਟਮਾਟਰ ਆਪਣੇ ਸਟੀਮ ਹੋ ਰਹੇ ਹਨ ਜੀ। ਆਪਾਂ ਇੱਕ ਦੋ ਵਾਰੀ ਵਿੱਚ ਇਹਨਾਂ ਨੂੰ ਚੈੱਕ ਕਰ ਦਾਂਗੇ। ਇੱਧਰ ਜੀ ਨਾਲ ਹੀ ਆਪਾਂ ਨੇ ਕਰ ਲਿਆ ਤੜਕਾ ਤਿਆਰ। ਕੜਾਹੀ ਦੇ ਵਿੱਚ ਪਾ ਲਿਆ ਆਪਾਂ ਨੇ ਜੀ ਸਰ੍ਹੋਂ ਦਾ ਤੇਲ। ਹਾਂਜੀ, ਆਪਾਂ ਇੱਕ ਇੱਕ ਚਮਚਾ ਪਾ ਰਹੇ ਹਾਂ ਜੀ ਜੀਰਾ ਤੇ ਜਮੈਣ, ਇੱਕ ਚਮਚਾ ਪਾਇਆ ਸੌਂਫ ਦਾ, ਥੋੜ੍ਹੀ ਜਿਹੀ ਆਪਾਂ ਪਾਵਾਂਗੇ ਰਾਈ। ਥੋੜ੍ਹੀ ਜਿਹੀ ਆਪਾਂ ਪਾਈ ਹੈ ਜੀ ਇਹਦੇ ਵਿੱਚ ਕਲੌਂਜੀ। ਹਾਂਜੀ, ਆਪਾਂ ਇਹਨਾਂ ਨੂੰ ਵੀ ਜੀ ਇੱਕ ਮਿੰਟ ਲਈ ਪਕਾਵਾਂਗੇ। ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਲਸਣ ਕੱਟਿਆ ਹੋਇਆ। ਹੁਣ ਆਪਾਂ ਪਾ ਦਾਂਗੇ ਜੀ ਨਾਲ ਹੀ ਅਦਰਕ ਵੀ ਕੱਟਿਆ ਹੋਇਆ। ਲਸਣ ਅਦਰਕ ਨੂੰ ਵੀ ਜੀ ਆਪਾਂ ਨਾਲ ਹੀ ਪਕਾ ਲਾਂਗੇ। ਬਰਾਊਨ ਜਿਹਾ ਕਰਨਾ ਮਾੜਾ ਜਿਹਾ। ਹਾਂਜੀ, ਆਪਾਂ ਲਾਈਟ ਬਰਾਊਨ ਜਿਹਾ ਕਲਰ ਇਹਦਾ ਚੇਂਜ ਕਰ ਲਾਂਗੇ। ਬਹੁਤ ਵਧੀਆ ਚਟਨੀ ਬਣ ਕੇ ਤਿਆਰ ਹੁੰਦੀ ਹੈ ਜੀ। ਨਾਲ ਹੀ ਪਾ ਦਾਂਗੇ ਜੀ ਦੇਗੀ ਮਿਰਚਾਂ ਲਾਲ ਕੱਟ ਕੇ ਬਰੀਕ ਬਰੀਕ। ਹਾਂਜੀ, ਆਪਾਂ ਨਾਲ ਹੀ ਪਾ ਦਾਂਗੇ ਜੀ ਕੱਟਿਆ ਹੋਇਆ ਪਿਆਜ਼।
ਸਾਰੇ ਮਸਾਲੇ ਦੇ ਵਿੱਚ ਪਿਆਜ਼ਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਪਕਾਵਾਂਗੇ। ਜੇ ਤੁਸੀਂ ਹਰੀ ਮਿਰਚ ਪਾਉਣੀ ਚਾਹੁੰਦੇ ਹੋ ਤਾਂ ਹਰੀ ਪਾ ਸਕਦੇ ਹੋ, ਜੇ ਸੁੱਕੀ ਪੀਸੀ ਹੋਈ ਪਾਉਣੀ ਆ ਤਾਂ ਉਹ ਵੀ ਪਾ ਸਕਦੇ ਹੋ। ਹਾਂਜੀ, ਟਮਾਟਰ ਆਪਣੇ ਸਟੀਮ ਹੋ ਚੁੱਕੇ ਹਨ, ਆਪਾਂ ਗੈਸ ਬੰਦ ਕਰ ਦਾਂਗੇ। ਹਾਂਜੀ, ਆਪਾਂ ਜੀ ਇਹਨਾਂ ਨੂੰ ਠੰਡੇ ਕਰਕੇ ਇਹਨਾਂ ਦਾ ਉੱਪਰਲਾ ਜਿਹੜਾ ਛਿਲਕਾ ਜੀ ਉਹ ਉਤਾਰ ਦਾਂਗੇ। ਆਪਾਂ ਜੀ ਇੱਕ ਭਾਂਡੇ ਦੇ ਵਿੱਚ ਪਾ ਕੇ ਇਹਨਾਂ ਨੂੰ ਪੱਖੇ ਥੱਲੇ ਰੱਖ ਕੇ ਠੰਡੇ ਕਰ ਲਾਂਗੇ। ਹਾਂਜੀ, ਜਿੰਨਾ ਚਿਰ ਆਪਣੇ ਟਮਾਟਰ ਠੰਡੇ ਹੋ ਰਹੇ ਨੇ ਜੀ, ਓਨਾ ਚਿਰ ਆਪਾਂ ਤੜਕਾ ਬਣਾ ਰਹੇ ਹਾਂ। ਠੰਡੇ ਕਰਕੇ ਆਪਾਂ ਉਹਨਾਂ ਦੇ ਉੱਪਰੋਂ ਛਿਲਕਾ ਉਤਾਰ ਦਾਂਗੇ। ਜ਼ਰੂਰ ਬਣਾਇਓ ਜੀ, ਤੁਸੀਂ ਵੀ ਟਰਾਈ ਕਰਿਓ, ਇਹ ਚਟਣੀ ਬਹੁਤ ਵਧੀਆ ਬਣਦੀ ਹੈ ਜੀ। ਡੇਢ ਕੁ ਚਮਚਾ ਪਾ ਰਹੇ ਹਾਂ। ਹਾਂਜੀ, ਆਪਾਂ ਪਾ ਰਹੇ ਹਾਂ ਜੀ ਨਮਕ, ਡੇਢ ਕੁ ਚਮਚਾ ਆਪਾਂ ਪਾ ਰਹੇ ਹਾਂ ਨਮਕ ਦਾ। ਥੋੜ੍ਹੀ ਜਿਹੀ ਆਪਾਂ ਪਾ ਦਾਂਗੇ ਜੀ ਦੇਗੀ ਮਿਰਚ। ਹਾਂਜੀ, ਆਪਾਂ ਪਾ ਦਾਂਗੇ ਜੀ ਚੀਨੀ। ਚੰਗੀ ਤਰ੍ਹਾਂ ਸਾਰੇ ਮਸਾਲੇ ਦੇ ਵਿੱਚ ਆਪਾਂ ਨਮਕ, ਦੇਗੀ ਮਿਰਚ ਤੇ ਚੀਨੀ ਨੂੰ ਮਿਕਸ ਕਰ ਦਾਂਗੇ। ਆਪਾਂ ਜੀ ਇਹਦੇ ਵਿੱਚ ਪਾ ਰਹੇ ਹਾਂ ਜੀ ਚਿੱਟਾ ਸਿਰਕਾ, ਵਾਈਟ ਵਿਨੇਗਰ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਆਪਾਂ ਨੇ ਜੀ ਟਮਾਟਰਾਂ ਦਾ ਛਿਲਕਾ ਉਤਾਰ ਕੇ ਉਹਨਾਂ ਨੂੰ ਮੈਸ਼ ਜੇ ਕਰ ਲਿਆ। ਹਾਂਜੀ, ਕੜਾਹੀ ਆਪਣੀ ਗਰਮ ਹੋ ਚੁੱਕੀ, ਆਪਾਂ ਇਹਦੇ ਵਿੱਚ ਪਾ ਰਹੇ ਹਾਂ ਸਰ੍ਹੋਂ ਦਾ ਤੇਲ। ਹਾਂਜੀ, ਦੋ ਤਿੰਨ ਵੱਡੇ ਚਮਚ ਪਾ ਲਏ ਤੇਲ ਦੇ। ਆਪਾਂ ਜੀ ਮੈਸ਼ ਕਰੇ ਹੋਏ ਟਮਾਟਰ ਤੇਲ 'ਚ ਪਾ ਰਹੇ ਹਾਂ। ਸਾਰੇ ਜੀ ਆਪਾਂ ਨੇ ਟਮਾਟਰ ਤੇਲ ਦੇ ਵਿੱਚ ਪਾ ਲਏ, ਚੰਗੀ ਤਰ੍ਹਾਂ ਮੈਸ਼ ਕਰ ਦਾਂਗੇ ਇਹਨਾਂ ਨੂੰ। ਹਾਂਜੀ, ਆਪਾਂ ਜੀ ਉਨੀ ਦੇਰ ਤੱਕ ਇਹਨਾਂ ਨੂੰ ਪਕਾਵਾਂਗੇ ਜਿੰਨੀ ਦੇਰ ਤੱਕ ਇਹਨਾਂ ਦਾ ਜਿਹੜਾ ਪਾਣੀ ਜਿਹਾ ਉਹ ਨਹੀਂ ਸੋਕਤਾ ਹੁੰਦਾ ਹੈਗਾ। ਪਾਣੀ ਨੂੰ ਚੰਗੀ ਤਰ੍ਹਾਂ ਆਪਾਂ ਸੁਕਾ ਲਾਂਗੇ। ਹਾਂਜੀ, ਆਪਣੇ ਟਮਾਟਰਾਂ ਦਾ ਜਿਹੜਾ ਪਾਣੀ ਆ ਜੀ ਬਿਲਕੁਲ ਸੋਕਤਾ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਤੜਕਾ ਪਾ ਦਾਂਗੇ ਜਿਹੜਾ ਆਪਾਂ ਨੇ ਤਿਆਰ ਕਰਕੇ ਰੱਖਿਆ।
ਚੰਗੀ ਤਰ੍ਹਾਂ ਜੀ ਆਪਾਂ ਮੈਸ਼ ਕਰ ਦਾਂਗੇ, ਵਿੱਚ ਮਿਕਸ ਕਰ ਦਾਂਗੇ। ਬਹੁਤ ਵਧੀਆ ਜੀ ਆਪਣੀ ਚਟਣੀ ਬਣ ਰਹੀ ਹੈ। ਰੋਟੀ ਨਾ ਖਾਓ, ਬ੍ਰੈਡ ਨਾ ਖਾਓ, ਬਹੁਤ ਟੇਸਟੀ ਬਣਦੀ ਹੈ। ਠੰਡੀ ਕਰਕੇ ਜੀ ਆਪਾਂ ਡੱਬੇ 'ਚ ਪਾ ਕੇ ਫਰਿੱਜ 'ਚ ਰੱਖ ਦਾਂਗੇ।
ਸਾਲ ਲੈ ਜਾਓ, ਛੇ ਮਹੀਨੇ ਲੈ ਜਾਓ।
ਹਾਂਜੀ, ਆਪਾਂ ਡੱਬੇ 'ਚ ਪਾ ਕੇ ਫਰਿੱਜ 'ਚ ਰੱਖ ਦਾਂਗੇ ਜੀ, ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਪਰ ਇੰਨਾ ਕੁ ਆਪਾਂ ਨੇ ਧਿਆਨ ਰੱਖਣਾ ਵੀ ਇਹਨੂੰ ਗਿੱਲਾ ਹੱਥ ਨਹੀਂ ਲਾਉਣਾ ਤੇ ਗਿੱਲਾ ਆਪਾਂ ਨੇ ਇਹਨੂੰ ਚਮਚ ਨਹੀਂ ਲਾਉਣਾ। ਬਹੁਤ ਵਧੀਆ ਜੀ ਆਪਣੀ ਚਟਨੀ ਬਣ ਕੇ ਤਿਆਰ ਹੋ ਰਹੀ ਹੈ। ਆਪਾਂ ਤੜਕਾ ਪਾ ਕੇ ਵੀ ਚੰਗੀ ਤਰ੍ਹਾਂ ਇਹਨੂੰ ਪਕਾ ਲਾਂਗੇ। ਤੁਹਾਨੂੰ ਜੀ ਬਾਜ਼ਾਰ ਵਿੱਚੋਂ ਚਟਣੀਆਂ ਲਿਆਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ। ਇੰਨੀਆਂ ਕੁ ਤਾਂ ਚੀਜ਼ਾਂ ਜੀ ਆਪਣੇ ਆਮ ਘਰਾਂ ਦੇ ਵਿੱਚ ਹੁੰਦੀਆਂ ਹੀ ਨੇ। ਆਪਾਂ ਬੜੇ ਸੌਖੇ ਤਰੀਕੇ ਨਾਲ, ਬੜੀ ਆਸਾਨੀ ਨਾਲ ਘਰ ਦੇ ਵਿੱਚ ਬਣਾ ਸਕਦੇ। ਟਮਾਟਰਾਂ ਨੂੰ ਸਟੀਮ ਕਰਕੇ ਛਿਲਕਾ ਲਾਤਾ ਸੀ।
ਸਬਜ਼ੀ ਬਣੀ ਹੋਈ ਆ।
ਹਾਂਜੀ, ਆਪਾਂ ਇੱਕ ਡੋਂਗੇ ਦੇ ਵਿੱਚ ਕੱਢ ਲਾਂਗੇ ਜੀ ਇਹਨੂੰ। ਹਾਂਜੀ, ਚਟਣੀ ਆਪਣੀ ਬਣ ਕੇ ਤਿਆਰ ਹੈ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।